ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਪੰਥਕ ਰਾਜਨੀਤੀ ਵਿੱਚ ਕੁਝ ਖਬਰਾਂ ਸਾਹਮਣੇ ਆਉਂਦੀਆਂ ਨੇ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਪਿਆਰਿਆਂ ਦੀ, ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਕੁਝ ਫੈਸਲੇ ਲਏ ਜਾਂਦੇ ਨੇ, ਜਿਨ੍ਹਾਂ ਵਿੱਚ ਸਭ ਤੋਂ ਵੱਧ ਨਜ਼ਰਾਂ ਨੇ ਜਿਹੜੀਆਂ, ਸਭ ਤੋਂ ਵੱਧ ਖਿੱਚ ਦਾ ਕੇਂਦਰ, ਸਭ ਤੋਂ ਵੱਧ ਚਰਚਾ ਦਾ ਵਿਸ਼ਾ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸ੍ਰੀ ਅਕਾਲ ਤਖਤ ਦੇ ਸਨਮੁਖ ਮੁਆਫੀ ਮੰਗ ਲੈਣ ਦੀ ਚਰਚਾ, ਖਿਮਾ ਜਾਚਨਾ ਦੀ ਚਰਚਾ ਤੇ ਇਸ ਤੋਂ ਇਲਾਵਾ ਭਾਈ ਰਣਜੀਤ ਸਿੰਘ ਢੱਡਰੀਆਂ ਵੱਲੋਂ ਇਸ ਮੌਕੇ ਪੇਸ਼ ਕੀਤੇ ਕੁਝ ਵਿਚਾਰ ਨੇ ਜਿਹੜੇ ਉਹ ਚਰਚਾ ਵਿੱਚ ਆਏ ਨੇ। ਜਦੋਂ ਅਸੀਂ ਸਮੁੱਚਤਾ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਵੇਖਦੇ ਹਾਂ, ਤਾਂ ਇਸ ਸਾਰੇ ਕਾਸੇ ਦਾ ਸੰਬੰਧ ਪਿਛਲੇ ਸਮੇਂ ਦੌਰਾਨ 2 ਦਸੰਬਰ ਦੀਆਂ ਘਟਨਾਵਾਂ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਨੂੰ ਬਦਲੇ ਜਾਣ ਤੋਂ ਬਾਅਦ ਕਾਰਜਕਾਰੀ ਜਥੇਦਾਰ ਵਜੋਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਵਜੋਂ ਅਹੁਦਾ ਸੰਭਾਲਣ ਦੀ ਗੱਲ ਅਤੇ ਉਹਨਾਂ ਵੱਲੋਂ ਸ੍ਰੀ ਕੀਰਤਪੁਰ ਸਾਹਿਬ ਦੇ ਕਾਇਮ ਮੁਕਾਮ ਜਥੇਦਾਰ ਵਜੋਂ ਚਾਰਜ ਸੰਭਾਲਣ ਦੀ ਗੱਲ ਆ ਜਿਹੜੀ ਉਹ, ਇਹਦੇ ਨਾਲ ਸਾਰੀਆਂ ਜੁੜੀਆਂ ਘਟਨਾਵਾਂ ਜਿਹੜੀਆਂ ਪੰਥਕ ਰਾਜਨੀਤੀ ਨੂੰ ਇੱਕ ਤਰ੍ਹਾਂ ਪ੍ਰਭਾਵਿਤ ਕਰਦੀਆਂ ਨਜ਼ਰ ਆਉਂਦੀਆਂ ਨੇ। ਥੋੜ੍ਹਾ ਜਿਹਾ ਧਿਆਨ ਆ ਜਿਹੜਾ ਸਾਡਾ ਇਹਨਾਂ ਸਾਰੀਆਂ ਘਟਨਾਵਾਂ ਨੂੰ ਵੇਖ ਕੇ ਸਵੈ ਪੜਚੋਲ ਵੱਲ ਲੱਗ ਜਾਂਦਾ ਹੈ। ਜਦੋਂ ਅਸੀਂ ਵੇਖਦੇ ਹਾਂ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ, ਇਹ ਕੀ ਵਰਤਾਰਾ ਹੈ? ਇਹ ਕਿਉਂ, ਕੀ ਇਹ ਸਾਰਾ ਕੁਝ ਅਚਾਨਕ ਵਾਪਰਿਆ ਘਟਨਾਕ੍ਰਮ ਦਾ ਹਿੱਸਾ ਹੈ? ਕੀ ਇਹ ਸਾਰਾ ਕੁਝ ਪ੍ਰੀ ਪਲੈਨਡ ਹੈ? ਕੀ ਯੋਜਨਾਬੱਧ ਤਰੀਕੇ ਦਾ ਹਿੱਸਾ ਹੈ ਜਾਂ ਕੀ ਇਹ ਕਿਸੇ ਰਾਜਨੀਤੀ ਦਾ ਹਿੱਸਾ ਹੈ? ਇਹ ਸਾਰਾ ਮਾਮਲਾ ਹੈ ਜਿਹੜਾ ਇਹ ਵਿਚਾਰਨ ਦਾ ਸਮਾਂ ਅੱਜ ਸਾਡਾ, ਅੱਜ ਦੇ ਐਪੀਸੋਡ ਵਿੱਚ ਅੱਜ ਦਾ ਵਿਚਾਰਨ ਦਾ ਜਿਹੜਾ ਮਸਲਾ ਹੈ। ਅੱਜ ਜਦੋਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੁੰਦਿਆਂ ਵੇਖਦੇ ਹਾਂ, ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਸਕੱਤਰੇਤ ਵਿਖੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਸਿੰਘ ਸਾਹਿਬਾਨ ਦੇ ਸਨਮੁਖ ਬੈਠੇ ਨਜ਼ਰ ਆਉਂਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਹਿੱਸਾ ਬਣਦੀਆਂ ਨੇ। ਇਸ ਹਿੱਸਾ ਬਣੀਆਂ ਤਸਵੀਰਾਂ ਤੋਂ ਬਾਅਦ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਹੋਰ ਬਹੁਤ ਸਾਰੀ ਕਾਰਵਾਈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅਮਲ ਵਿੱਚ ਲਿਆਂਦੀ ਜਾਂਦੀ ਹੈ, ਜਿਹਦੇ ਵਿੱਚ ਗਿਆਨੀ ਸੁਰਮੁਖ ਸਿੰਘ ਉਹਨਾਂ ਦਾ ਮਾਮਲਾ, ਇਹਦੀ ਗੱਲ ਆਪਾਂ ਫੇਰ ਕਰਾਂਗੇ। ਪਰੰਤੂ ਜਦੋਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਬਾਰੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਹਨਾਂ ਦੀ ਮਾਫੀ ਦੇ ਸ਼ਬਦ ਪ੍ਰਵਾਨ ਕੀਤੇ ਨੇ। ਆਖਿਆ ਜਾਂਦਾ ਸਿੰਘ ਸਾਹਿਬਾਨ ਵੱਲੋਂ ਕਿ ਉਹਨਾਂ ਵੱਲੋਂ ਖਿਮਾ ਜਾਚਨਾ ਮੰਗੀ ਗਈ ਹੈ ਪਿਛਲੇ ਸਮੇਂ ਦੌਰਾਨ, ਤੇ ਉਹਨਾਂ ਖਿਮਾ ਜਾਚਨਾ ਤੋਂ ਬਾਅਦ ਅੱਜ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦਾ ਬੇਨਤੀ ਪੱਤਰ ਪ੍ਰਵਾਨ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਧਰਮ ਪ੍ਰਚਾਰ ਤੇ ਰੋਕ ਲਾਈ ਗਈ ਸੀ ਕਿਸੇ ਵੇਲੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਧਰਮ ਪ੍ਰਚਾਰ ਦੁਬਾਰਾ ਸ਼ੁਰੂ ਕਰ ਲੈਣ ਦਾ ਫੈਸਲਾ, ਐਲਾਨ ਆ ਜਿਹੜਾ ਸ਼ੁਰੂ ਕਰਨ ਦੇਣ ਦੀ ਖੁੱਲ੍ਹ ਹੈ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦੇ ਦਿੱਤੀ ਗਈ ਹੈ। ਅੱਜ ਜਦੋਂ ਸਮੁੱਚਤਾ ਵਿੱਚ ਇਸ ਸਾਰੇ ਵਰਤਾਰੇ ਨੂੰ ਵੇਖਦੇ ਹਾਂ ਤਾਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਸ੍ਰੀ ਅਕਾਲ ਤਖਤ ਸਾਹਿਬ ਜਾਣ ਅਤੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਸਿੱਖ ਪੰਥ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਨੇੜੇ ਹੋਣ ਦੀ ਗੱਲ ਉਸ ਦਿਨ ਤੋਂ ਹੀ ਸ਼ੁਰੂ ਹੋ ਗਈ ਸੀ, ਜਿਸ ਦਿਨ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੀ ਜਗ੍ਹਾ ਤੇ ਅੰਤਰਿਮ ਕਮੇਟੀ ਵੱਲੋਂ ਕਾਰਜਕਾਰੀ ਜਥੇਦਾਰ ਵੱਲੋਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਗਿਆ ਸੀ। ਜਦੋਂ ਕਾਰਜਕਾਰੀ ਜਥੇਦਾਰ ਬਣਦੇ ਨੇ, ਜਿਸ ਖਿੱਤੇ ਵਿੱਚੋਂ ਉਹ ਆਉਂਦੇ ਨੇ, ਜਿਸ ਪਾਸੇ ਵਿੱਚੋਂ ਆਉਂਦੇ ਨੇ, ਜਿਹੜੀ ਵਿੱਦਿਆ ਸਿੱਖ ਮਿਸ਼ਨਰੀ ਕਾਲਜ ਵਾਲੇ ਪਾਸੇ ਤੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣੀਂ ਆਉਂਦੇ ਨੇ, ਇੱਥੇ ਦੋ ਤਰ੍ਹਾਂ ਦੀਆਂ ਵਿਚਾਰਧਾਰਾਵਾਂ ਜਿਹੜੀਆਂ ਉਹ ਸਿੱਖ ਪੰਥ ਵਿੱਚ ਨਾਲੋਂ ਨਾਲ ਤੁਰੀਆਂ ਨਜ਼ਰ ਆਉਂਦੀਆਂ ਨੇ। ਇੱਕ ਵੇਲਾ ਸੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਦੇ ਸਭ ਤੋਂ ਨਜ਼ਦੀਕ ਸਮਝੇ ਜਾਂਦੇ ਸੰਤ ਸਮਾਜ ਦੇ ਹੋਰਨਾਂ ਆਗੂਆਂ ਦੀ ਤਰ੍ਹਾਂ ਸੰਤ ਸਮਾਜ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਖਾਲਸਾ, ਮੁਖੀ ਦਮਦਮੀ ਟਕਸਾਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਦਾ ਸਭ ਤੋਂ ਵੱਧ ਗੇੜਾ ਸੀ ਜਿਹੜਾ ਦਮਦਮੀ ਟਕਸਾਲ ਦਾ, ਉਹ ਬਣਿਆ ਰਹਿੰਦਾ ਸੀ। ਸਭ ਤੋਂ ਵੱਧ ਨੇੜਤਾ ਜੇ ਸੰਤ ਸਮਾਜ ਦੇ ਵਿੱਚੋਂ ਕਿਸੇ ਦੀ ਸੀ, ਉਹ ਪੰਜਾਬ ਦੇ ਮੁੱਖ ਮੰਤਰੀ ਉਸ ਵੇਲੇ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਵਾਲਿਆਂ ਦੀ ਸੀ। ਉਸ ਨੇੜਤਾ ਦੇ ਚੱਲਦਿਆਂ ਸਮਾਜ ਦਾ ਇੱਕ ਹਿੱਸਾ ਜਿਹੜੇ ਕਿ ਸਿੱਖ ਮਿਸ਼ਨਰੀ ਕਾਲਜ ਵਾਲੇ ਪਾਸੇ ਤੋਂ ਆਉਂਦੇ ਨੇ ਜਾਂ ਇੱਕ ਸਿੱਖ ਅਲੱਗ ਵਿਚਾਰਧਾਰਾ ਚੱਲੀ ਆਉਂਦੀ ਹੈ ਜਾਂ ਜਿਹਨੂੰ ਮਿਸ਼ਨਰੀ ਵਿਚਾਰਧਾਰਾ ਵੀ ਕਿਸੇ ਤਰੀਕੇ ਨਾਲ ਕਹਿ ਲਿਆ ਜਾਂਦਾ ਜਾਂ ਉਧਰ ਸੋਚ ਮਿਲਦੀ ਵਾਲੀ ਵਿਚਾਰਧਾਰਾ ਜਾਂ ਜਿਹੜੀ ਸਿੱਧਾ ਸਾਖੀ ਦੀ ਜਾਂ ਥਾਂ ਤੇ ਜਿਹੜੀ ਇੱਕ ਤਰ੍ਹਾਂ ਨਾਲ ਸਿਧਾਂਤਕ ਵਿਚਾਰਧਾਰਾ ਮੰਨੀ ਜਾਂਦੀ ਹੈ ਤੇ ਉਸ ਵਿਚਾਰਧਾਰਾ ਨਾਲ ਜੁੜਿਆ ਸਿੱਖ ਪੰਥ ਦਾ ਹਿੱਸਾ ਜਿਹੜਾ ਵੱਡਾ ਹਿੱਸਾ ਉਹ ਉਸ ਵੇਲੇ ਦਾ ਲਗਾਤਾਰ ਇੱਕ ਪਾਸੇ ਚੱਲਿਆ ਆਉਂਦਾ ਹੈ, ਨਾਰਾਜ਼ ਚੱਲਿਆ ਆਉਂਦਾ ਹੈ, ਨਿਰਾਸ਼ ਚੱਲਿਆ ਆਉਂਦਾ ਹੈ, ਇਹਨੂੰ ਕੁਝ ਵੀ ਕਹਿ ਲਈਏ। ਇਸ ਦੌਰਾਨ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਟਕਰਾਅ ਹੁੰਦਾ, ਤੁਹਾਨੂੰ ਸਭ ਨੂੰ ਪਤਾ ਹੈ। ਤੇ ਟਕਰਾਅ ਦੌਰਾਨ ਭਾਈ ਸਾਹਿਬ ਭਾਈ ਰਣਜੀਤ ਸਿੰਘ ਦੇ ਜਥੇ ਦਾ ਸਿੰਘ ਬਾਬਾ ਭੁਪਿੰਦਰ ਸਿੰਘ, ਉਹਨਾਂ ਦੀ ਗੋਲੀਆਂ ਨਾਲ ਹੱਤਿਆ ਹੋ ਜਾਂਦੀ ਹੈ ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਬਾਲ-ਬਾਲ ਬਚ ਜਾਂਦੇ ਨੇ।
ਤੇ ਜਦੋਂ ਭਾਈ ਭੁਪਿੰਦਰ ਸਿੰਘ ਜੀ ਖਾਸੀ ਢੱਕੀ ਵਾਲੇ ਬਾਬਾ ਜੀ ਜਿਹੜੇ ਸੀਗੇ, ਉਹਨਾਂ ਦੀ ਮੌਤ ਹੋ ਜਾਂਦੀ ਹੈ ਗੋਲੀਆਂ ਨਾਲ, ਉਹਨਾਂ ਨੂੰ ਛਲਣੀ ਕਰ ਦਿੱਤਾ ਜਾਂਦਾ ਹੈ ਤੇ ਇਹਦਾ ਸਿੱਧਾ ਸੰਬੰਧ ਦਮਦਮੀ ਟਕਸਾਲ ਨਾਲ ਕਥਿਤ ਤੌਰ ਤੇ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਦੋਂ ਤੋਂ ਲੈ ਕੇ ਵਿਚਾਰਧਾਰਕ ਟਕਰਾਅ ਦੋ ਧਿਰਾਂ ਦੇ ਵਿੱਚ ਚੱਲਿਆ ਆਉਂਦਾ ਸੀ ਤੇ ਜ਼ਿਆਦਾਤਰ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਹੋਣਾਂ ਦੀ ਬੁੱਕਤ, ਉਹਨਾਂ ਦੀ ਪੁੱਗਤ ਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵਾਲੇ ਪਾਸੇ ਮੰਨੀ ਜਾਂਦੀ ਸੀ ਤੇ ਉਹਨਾਂ ਦੀ ਮਰਜ਼ੀ ਨਾਲ ਬਹੁਤ ਘਟਨਾਵਾਂ ਨੇ ਜਿਹੜੀਆਂ ਉਹ ਵਾਪਰਦੀਆਂ ਰਹੀਆਂ ਨੇ, ਉਹਨਾਂ ਦੀ ਮਰਜ਼ੀ ਨਾਲ ਸਲਾਹ ਲਈ ਜਾਂਦੀ ਸੀ। ਸੋਸ਼ਲ ਮੀਡੀਆ ਦਾ ਹਿੱਸਾ ਬਣੀਆਂ ਸਨ ਕੁਝ ਤਸਵੀਰਾਂ, ਜਦੋਂ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਇੱਕ ਪਕੌੜਿਆਂ ਦਾ ਥਾਲ ਲੈ ਕੇ ਮੁੱਖ ਮੰਤਰੀ ਪੰਜਾਬ ਦੇ ਪਾਸ ਖੜ੍ਹੇ ਨੇ। ਇਸ ਦੌਰਾਨ ਸਾਕਾ ਨੀਲਾ ਤਾਰਾ ਦੀ ਯਾਦਗਾਰ, ਸ਼ਹੀਦਾਂ ਦੀ ਯਾਦਗਾਰ ਸ੍ਰੀ ਦਰਬਾਰ ਸਾਹਿਬ ਵਿਖੇ ਬਣਦੀ ਹੈ। ਲਗਾਤਾਰ ਨਾਰਾਜ਼ ਤੇ ਨਿਰਾਸ਼ ਚੱਲਿਆ ਆਉਂਦਾ ਇੱਕ ਵਰਗ ਉਸ ਵੇਲੇ ਦੁਬਾਰਾ ਸ੍ਰੀ ਅਕਾਲ ਤਖਤ ਸਾਹਿਬ ਨਾਲ ਜੁੜਦਾ, ਜਦੋਂ ਸਿੱਖ ਮਿਸ਼ਨਰੀ ਕਾਲਜ ਦੇ ਪੜ੍ਹੇ ਵਿਦਿਆਰਥੀ ਕੁਲਦੀਪ ਸਿੰਘ ਗੜਗੱਜ ਨੂੰ ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ ਜਾਂਦਾ ਹੈ। ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ, ਇਸ ਦੌਰਾਨ ਬੇਅਦਬੀ ਦੀਆਂ ਵੱਡੀਆਂ ਘਟਨਾਵਾਂ ਵਾਪਰਦੀਆਂ ਨੇ। ਉਦੋਂ ਨਾਰਾਜ਼ਤਾ ਜਾਂ ਨਿਰਾਸ਼ਤਾ ਕਿਤੇ ਨਜ਼ਰ ਨਹੀਂ ਆਈ। ਸਿੰਘ ਸ਼ਹੀਦ ਹੋ ਜਾਂਦੇ ਨੇ ਸਰਕਾਰ ਦੌਰਾਨ ਦਮਦਮੀ ਟਕਸਾਲ ਦੀ, ਉਦੋਂ ਵੀ ਨਿਰਾਸ਼ਤਾ ਜਾਂ ਨਾਰਾਜ਼ਤਾ ਨਜ਼ਰ ਨਹੀਂ ਆਈ। ਤੇ ਇਸ ਦੌਰਾਨ ਢੱਡਰੀਆਂ ਵਾਲਿਆਂ ਨਾਲ ਲੰਮਾ ਸਮਾਂ ਟਕਰਾਅ ਚੱਲਦਾ ਹੈ। ਬਹੁਤ ਕੁਝ ਸਿੱਖ ਪੰਥ ਦੇ ਵਿਹੜੇ ਦੇ ਵਿੱਚ ਵਾਪਰਿਆ, ਉਦੋਂ ਐਸਾ ਕੁਝ ਨਹੀਂ ਹੋਇਆ। ਪਰੰਤੂ ਜਦੋਂ ਕੁਲਦੀਪ ਸਿੰਘ ਗੜਗੱਜ ਜਥੇਦਾਰ ਬਣਦੇ ਨੇ, ਇਸ ਦੌਰਾਨ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਲਾਹਿਆ ਜਾਂਦਾ ਤੇ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਉਹਨਾਂ ਦਾ ਟਕਰਾਅ ਹੋ ਜਾਂਦਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ। ਕਿਤੇ ਤੇਜਾ ਸਿੰਘ ਸਮੁੰਦਰੀ ਹਾਲ ਨੂੰ ਘੇਰਨ ਦੀ ਗੱਲ ਕਰਦੇ ਨੇ ਬਾਬਾ ਜੀ, ਕਿਤੇ ਸੰਤ ਹਰਨਾਮ ਸਿੰਘ ਜੀ ਅਨੰਦਪੁਰ ਸਾਹਿਬ ਵਿਖੇ ਇਕੱਤਰਤਾ ਬੁਲਾਉਂਦੇ ਨੇ ਬਹੁਤ ਸਾਰੀਆਂ ਸੰਪਰਦਾਵਾਂ ਦੀ, ਕੁਝ ਚੱਲਦਾ ਹੈ ਇਸ ਦੌਰਾਨ। ਪਰੰਤੂ ਜਦੋਂ ਕੁਲਦੀਪ ਸਿੰਘ ਦੀ ਨਿਯੁਕਤੀ ਹੁੰਦੀ ਹੈ ਤੇ ਗਿਆਨੀ ਰਘਬੀਰ ਸਿੰਘ ਨੂੰ ਹਟਾ ਦਿੱਤਾ ਜਾਂਦਾ ਹੈ, ਪੰਜ ਮੈਂਬਰੀ ਕਮੇਟੀ ਦੀ ਗੱਲ ਹੈ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ, ਉਦੋਂ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇੱਕ ਤਰ੍ਹਾਂ ਨਾਲ ਲਕੀਰ ਖਿੱਚ ਦਿੰਦੇ ਨੇ। ਅੱਜ ਇਸੇ ਲਕੀਰ ਦੇ ਚੱਲਦਿਆਂ ਅੱਜ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਸੰਤ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੁੰਦੇ ਨੇ ਤੇ ਪੇਸ਼ ਹੋ ਕੇ ਉਹਨਾਂ ਇੱਕ ਤਰ੍ਹਾਂ ਨਾਲ ਖਿਮਾ ਜਾਚਨਾ ਕੀਤੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਉਹਨਾਂ ਨੂੰ ਧਰਮ ਪ੍ਰਚਾਰ ਦੀ ਲਹਿਰ ਨੂੰ ਅੱਗੇ ਤੋਰਨ ਲਈ ਇੱਕ ਤਰ੍ਹਾਂ ਨਾਲ ਪ੍ਰਵਾਨਗੀ ਹੈ ਜਿਹੜੀ ਉਹ ਦੇ ਦਿੱਤੀ ਗਈ ਹੈ। ਹੁਣ ਆਪਣੇ ਧਿਆਨ ਨੂੰ ਅੱਜ ਸੰਤ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਬਿਆਨ ਵੱਲ ਲੈ ਕੇ ਜਾਈਏ ਕਿ ਅੱਜ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਖਿਮਾ ਜਾਚਨਾ ਕਰਕੇ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਗੀ ਲੈ ਕੇ ਇੱਕ ਤਰ੍ਹਾਂ ਨਾਲ ਉੱਥੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਇੱਕ ਵੱਡੀ ਬਹਿਸ ਛੇੜ ਦਿੱਤੀ ਤੇ ਜਿਹਦੇ ਵਿੱਚ ਉਹਨਾਂ ਗਿਆਨੀ ਹਰਨਾਮ ਸਿੰਘ ਖਾਲਸਾ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਘੇਰਨ ਦਾ ਯਤਨ ਕੀਤਾ। ਕਿਉਂ ਤੇ ਕਿਵੇਂ? ਉਹਨਾਂ ਕਿਹਾ ਕਿ ਜਿਵੇਂ ਮੈਂ ਮੁਆਫੀ ਮੰਗ ਲਈ ਹੈ ਅਪਸ਼ਬਦਾਂ ਦੀ, ਬੋਲਿਆ ਚੱਲਿਆ ਜਥੇਦਾਰਾਂ ਨੂੰ ਜਾਂ ਜਿਸ ਕਿਸੇ ਨੂੰ ਵੀ ਬੋਲਿਆ, ਪੰਥਕ ਸ਼ਖਸੀਅਤ ਨੂੰ ਮੈਂ ਮਾਫੀ ਮੰਗੀ ਹੈ। ਸੰਤ ਗਿਆਨੀ ਹਰਨਾਮ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ, ਉਹ ਵੀ ਮੁਆਫੀ ਮੰਗ ਲੈਣ ਇੱਥੇ ਆ ਕੇ ਕਿ ਸਾਡੇ ਤੋਂ ਬਹੁਤ ਸਾਰੀਆਂ ਅਵਗਿਆਵਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ, ਭਾਈ ਭੁਪਿੰਦਰ ਸਿੰਘ ਦਾ ਕਤਲ ਹੋਇਆ ਹੈ ਤੇ ਸਾਡੇ ਤੇ ਹਮਲਾ ਹੋਇਆ ਹੈ। ਇਸ ਗੱਲ ਲਈ ਵੀ ਉਹ ਕਹਿੰਦੇ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਨੂੰ ਮਾਫੀ ਹੈ ਜਿਹੜੀ ਉਹ ਮੰਗਣੀ ਚਾਹੀਦੀ ਹੈ। ਇੱਕ ਵੱਡੀ ਬਹਿਸ ਖੜ੍ਹੀ ਕਰ ਦਿੱਤੀ ਹੈ। ਇਹਦੇ ਨਾਲ ਕੋਈ ਮੰਨੇ ਭਾਵੇਂ ਨਾ ਮੰਨੇ, ਕਥਿਤ ਤੌਰ ਤੇ ਸਾਡੀ ਏਡੀ ਜੁਰਤ ਨਹੀਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਨੂੰ ਇੱਧਰ ਉੱਧਰ ਕਰਨ ਦਾ ਯਤਨ ਕਰੀਏ, ਪਰੰਤੂ ਇਹ ਗੱਲ ਜ਼ਰੂਰ ਖੜ੍ਹੀ ਹੋ ਗਈ ਹੈ ਕਿ ਜਦੋਂ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਹੋਣੀਂ ਮੁੱਖ ਮੰਤਰੀ ਪੰਜਾਬ, ਪੰਜਾਬ ਸਰਕਾਰ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਉਹਨਾਂ ਦੀ ਪੁੱਗਤ ਸੀ, ਉਹਨਾਂ ਦੀ ਮੰਨੀ ਜਾਂਦੀ ਸੀ, ਸੁਣੀ ਜਾਂਦੀ ਸੀ, ਉਹਨਾਂ ਨੂੰ ਵਿਚਾਰਿਆ ਜਾਂਦਾ ਸੀ, ਤਾਂ ਕਦੇ ਕੋਈ ਘਟਨਾ ਨਹੀਂ ਵਾਪਰੀ ਤੇ ਕਦੇ ਕੁਝ ਨਹੀਂ ਹੋਇਆ। ਤੇ ਜਦੋਂ ਅੱਜ, ਉਸ ਵੇਲੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਕਿਤੇ ਨਹੀਂ ਸੁਣੀ ਮੰਨੀ ਜਾਂਦੀ ਸੀ, ਅੱਜ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਸੁਣੀ ਮੰਨੀ ਤੇ ਕਹੀ ਗਈ ਹੈ ਤੇ ਅੱਜ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਫਿਰ ਉਹੀ ਸਵਾਲ ਖੜ੍ਹਾ ਕਰ ਦਿੱਤਾ ਹੈ। ਦੋ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਇਹ ਗੱਲਾਂ ਦੁੱਖ ਦਿੰਦੀਆਂ ਨੇ। ਗੁਰਬਾਣੀ ਕਹਿੰਦੀ ਹੈ, "ਹੋਵੋ ਇਕੱਤਰ ਮਿਲਹੁ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਇ।" ਜਦੋਂ ਅਸੀਂ ਗੁਰਬਾਣੀ ਨੂੰ ਸੋਚਣ, ਵਿਚਾਰਨ, ਇਸ ਨਜ਼ਰੀਏ ਨਾਲ ਚੱਲਣ ਦਾ ਯਤਨ ਕਰਦੇ ਹਾਂ ਕਿ ਸਾਡਾ ਨਿੱਜ ਦੋਵਾਂ ਥਾਵਾਂ ਤੇ ਭਾਰੂ ਹੁੰਦਾ ਨਜ਼ਰ ਨਹੀਂ ਆ ਰਿਹਾ। ਜਦੋਂ 10 ਸਾਲ ਦੇ ਲਗਭਗ ਬਾਬਾ ਹਰਨਾਮ ਸਿੰਘ ਖਾਲਸਾ ਉਹਨਾਂ ਦੀ ਵਿਚਾਰਧਾਰਾ ਜਾਂ ਉਹਨਾਂ ਦੀ ਗੱਲ ਨੂੰ ਹਰ ਜਗ੍ਹਾ ਮੰਨਿਆ, ਸੁਣਿਆ, ਵਿਚਾਰਿਆ ਜਾਂਦਾ ਸੀ ਤੇ ਉਦੋਂ ਭਾਈ ਰਣਜੀਤ ਸਿੰਘ ਖਾਲਸਾ ਦੀ ਗੱਲ ਨੂੰ ਕਿਸੇ ਨੂੰ ਗੌਲਿਆ ਨਹੀਂ ਸੀ ਜਾਂਦਾ ਤੇ ਉਦੋਂ ਉਹਨਾਂ ਦੀ ਗੱਲ ਨਹੀਂ ਮੰਨੀ ਜਾਂਦੀ ਸੀ, ਉਦੋਂ ਉਹਨਾਂ ਕੁਝ ਨਹੀਂ ਕਿਹਾ। ਅੱਜ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਇਹ ਵਿਚਾਰ ਦੇ ਕੇ, ਹਾਲਾਂਕਿ ਉਹਨਾਂ ਦਾ ਤਰਕ ਬਹੁਤ ਅੱਛਾ ਹੈ, ਉਹਨਾਂ ਦਾ ਤਰਕ ਵਿਵਾਦਿਤ ਨਹੀਂ ਕਿਹਾ ਜਾ ਸਕਦਾ। ਕਿਉਂ? ਕਿਉਂਕਿ ਇਹ ਸਾਰਾ ਕੁਝ ਹੋਇਆ, ਵਾਪਰਿਆ ਤੇ ਕੌਣ ਕਿਹਨੇ ਕੀਤੇ ਹਮਲਾ ਕੀਤਾ, ਇਹ ਅਦਾਲਤਾਂ ਜਾਣਦੀਆਂ ਨੇ ਜਾਂ ਹਮਲਾ ਕਰਨ ਵਾਲੇ ਜਾਣਦੇ ਨੇ, ਪਰੰਤੂ ਦੋਸ਼ ਕਥਿਤ ਤੌਰ ਤੇ ਜਿਹੜੇ ਲੱਗਦੇ ਸੀ, ਉਹਨਾਂ ਨੂੰ ਅਸੀਂ ਉਹਨਾਂ ਗੱਲ ਤੋਂ ਮੂੰਹ ਨਹੀਂ ਭੁਆ ਸਕਦੇ। ਤੇ ਅੱਜ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਮੌਕਾ ਮਿਲਦਾ ਹੈ, ਉਹਨਾਂ ਸਿੱਖ ਪੰਥ ਲਈ ਵੱਡੇ ਆਖਿਆ ਵੀ ਆ ਉਹਨਾਂ ਕਿ ਸਿੱਖ ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦੇ ਆ। ਅੱਜ ਸਿੱਖ ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ ਉਹਨਾਂ ਇਹ ਸ਼ਬਦ ਵਰਤੇ ਨੇ। ਪਰੰਤੂ ਕਿਸੇ ਵੇਲੇ ਬਾਬਾ ਹਰਨਾਮ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਸਿੱਖ ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ ਅਸੀਂ ਇਹ ਫੈਸਲੇ ਕਰਦੇ, ਇਹ ਫੈਸਲੇ ਕਰਦੇ ਹਾਂ, ਪੰਥ ਨੂੰ ਇਕੱਠਾ ਰਹਿਣਾ ਚਾਹੀਦਾ ਹੈ। ਬਾਬਾ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਡੇਰਾ ਸਿਰਸਾ ਦੇ ਅਖੌਤੀ ਮੁਖੀ ਨੂੰ ਮੁਆਫੀ ਦੇਣ ਦੀਆਂ ਗੱਲਾਂ ਚੱਲੀਆਂ ਸੀ, ਉਦੋਂ ਵੀ ਬਹੁਤ ਸਾਰੇ ਵਿਵਾਦ, ਟਕਰਾਅ ਹੁੰਦੇ ਰਹੇ ਨੇ। ਪਰ ਕੀ ਅਸੀਂ ਸਾਰੀ ਜ਼ਿੰਦਗੀ ਸ਼੍ਰੀ ਅਕਾਲ ਤਖਤ ਸਾਹਿਬ ਵਰਗੀਆਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀਆਂ ਜਾਂ ਹੋਰ ਬਹੁਤ ਸਾਰੀਆਂ ਪਵਿੱਤਰ ਧਾਰਮਿਕ ਸੰਸਥਾਵਾਂ ਨੂੰ ਆਪੋ ਆਪਣੇ ਜਜ਼ਬਾਤ, ਆਪੋ ਆਪਣੇ ਹਿੱਤਾਂ ਲਈ ਵਰਤਦੇ ਰਹਾਂਗੇ? ਇਹ ਸਵਾਲ ਜ਼ਰੂਰ, ਗੱਲਾਂ ਕੌੜੀਆਂ ਜ਼ਰੂਰ ਹੋ ਸਕਦੀਆਂ ਨੇ, ਪਰੰਤੂ ਮਾੜੀਆਂ ਨਹੀਂ।
ਹਰ ਗੱਲ ਦਾ ਜਵਾਬ ਇਤਿਹਾਸ ਨੇ ਲੈਣਾ। ਇਤਿਹਾਸ ਲਿਖਿਆ ਜਾ ਰਿਹਾ ਹੈ। ਜਦੋਂ ਇਤਿਹਾਸ ਲਿਖਿਆ ਜਾ ਰਿਹਾ ਤੇ ਇਤਿਹਾਸ ਨੇ ਇਹਨਾਂ ਸਾਰੀਆਂ ਚੀਜ਼ਾਂ ਦੇ ਜਵਾਬ ਮੰਗਣੇ ਨੇ। ਹਮਲਾ ਹੋ ਜਾਂਦਾ, ਸਿੰਘ ਸ਼ਹੀਦ ਹੋ ਜਾਂਦੇ ਨੇ ਤੇ ਉਦੋਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਸਵਾਲ ਖੜ੍ਹੇ ਕਰਦੇ ਨੇ, ਨਹੀਂ ਸੁਣੀ ਜਾਂਦੀ। ਪਰ ਅੱਜ ਉਹ ਕਹਿੰਦੇ ਉਹਨਾਂ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ। ਸੋ ਇਹ ਸਾਰੀ ਇੱਕ ਬਹੁਤ ਵੱਡੀ ਬਹਿਸ ਦਾ ਹਿੱਸਾ ਹੈ। ਕਦੋਂ ਤੱਕ ਗਿਆਨੀ ਰਘਬੀਰ ਸਿੰਘ ਕੋਈ ਗੱਲ ਕਹਿੰਦੇ ਨੇ ਤੇ ਉਹਨਾਂ ਨੂੰ ਬਦਲ ਦਿੱਤਾ ਜਾਂਦਾ ਹੈ, ਉਹਨਾਂ ਨੂੰ ਬਦਲ ਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣੀਂ ਲਿਆਂਦੇ ਜਾਂਦੇ ਨੇ। ਅੱਜ ਉਹਨਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਲਿਆਂਦਾ ਹੈ ਤੇ ਗੱਲ ਹੈ ਜਿਹੜੀ ਵੱਡੀ ਹੋ ਗਈ ਹੈ ਤੇ ਅੱਜ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਵਿਹੜੇ ਦੇ ਵਿੱਚ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਇਹ ਸਾਰਾ ਕੁਝ ਕਦੋਂ ਤੱਕ ਚੱਲਦਾ ਰਹੇਗਾ? ਅਸੀਂ ਆਪੋ ਆਪਣੇ ਹਿੱਤਾਂ ਲਈ ਕਿੰਨਾ ਚਿਰ ਅਸੀਂ ਇਹ ਪਵਿੱਤਰ ਧਾਰਮਿਕ ਸੰਸਥਾਵਾਂ ਦਾ ਘਾਣ ਕਰਦੇ ਰਵਾਂਗੇ? ਕਿੰਨਾ ਚਿਰ ਆਪੋ ਆਪਣੀਆਂ ਸੰਸਥਾਵਾਂ ਨੂੰ ਦਾਅ ਤੇ ਲਾਉਂਦੇ ਰਵਾਂਗੇ? ਕਿੰਨਾ ਚਿਰ ਨੌਜਵਾਨ ਪੀੜ੍ਹੀ ਸਾਡੇ ਹੱਕਾਂ ਹਿੱਤਾਂ ਵੱਲ ਵੇਖਦੀ ਰਹੇਗੀ? ਕਿੰਨਾ ਚਿਰ ਉਹਨਾਂ ਬੰਦੀ ਸਿੰਘਾਂ ਦੀ ਗੱਲ ਅਣਗੌਲੀ ਕੀਤੀ ਜਾਂਦੀ ਰਹੇਗੀ? ਕਿੰਨਾ ਚਿਰ ਪੰਜਾਬ ਦੇ ਪੰਥ ਦੇ ਵਡੇਰੇ ਹਿੱਤ, ਵੱਡੇ ਮਸਲਿਆਂ ਨੂੰ ਇਗਨੋਰ ਕੀਤਾ ਜਾਂਦਾ ਰਹੇਗਾ ਤੇ ਆਪੋ ਆਪਣੇ ਹਿੱਤ, ਆਪੋ ਆਪਣੇ ਮਸਲਿਆਂ ਦੇ ਵਿੱਚ ਉਲਝੀ ਕੌਮ ਆਉਣ ਵਾਲੀ ਪੀੜ੍ਹੀ ਲਈ ਮਾਰਗਦਰਸ਼ਕ ਕਦੋਂ ਬਣੇਗੀ? ਇਹ ਬਹੁਤ ਵੱਡਾ ਸਵਾਲ ਹੈ। ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਮਸਲਾ ਹੱਲ ਹੋਣ ਨਾਲ ਇੱਕ ਤਰ੍ਹਾਂ ਨਾਲ ਦੋ ਧਿਰਾਂ ਨੇ ਜਿਹੜੀਆਂ ਉਹ, ਭਾਵੇਂ ਕੱਲ੍ਹ ਨੂੰ ਇਸ ਮਸਲੇ ਦਾ ਕੋਈ ਵੀ ਹੱਲ ਕੱਢ ਲਿਆ ਜਾਂਦਾ ਹੈ, ਪਰੰਤੂ ਅੱਜ ਦੀ ਘੜੀ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਉਹ ਸਿੱਖ ਪੰਥ ਦਾ ਧਿਆਨ ਖਿੱਚਦੀਆਂ ਨੇ। ਆਓ ਦੁਆ ਕਰੀਏ ਸਿੱਖ ਪੰਥ ਦੇ ਵਿਹੜੇ ਏਕਤਾ ਤੇ ਇਤਫਾਕ, ਖੁਸ਼ਹਾਲੀ ਰਵੇ, ਧਰਮ ਪ੍ਰਚਾਰ ਬੁਲੰਦੀਆਂ ਛੂਹਵੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ੍ਰੀ ਅਕਾਲ।